ਕਾਂਗਰਸ ਤੋਂ ਬਾਅਦ ਹੁਣ ਭਾਜਪਾ ਦੇ ਵਿੱਚ ਵੀ ਬਗਾਵਤੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ। ਹੜ੍ਹਾਂ ਕਾਰਨ ਗੰਭੀਰ ਸੰਕਟ 'ਚੋਂ ਗੁਜ਼ਰ ਰਹੇ ਪੰਜਾਬ ਪ੍ਰਤੀ ਕੇਂਦਰ ਭਾਜਪਾ ਸਰਕਾਰ ਵੱਲੋਂ ਮਤਰੇਈ ਮਾਂ ਵਾਲਾ ਸਲੂਕ ਵਿਰੁੱਧ ਗੁੱਸੇ 'ਚ ਭਾਜਪਾ ਦੇ ਸੂਬਾ ਮੀਡੀਆ ਪੈਨਲਿਸਟ ਪਰਮਿੰਦਰ ਮਹਿਤਾ ਨੇ ਪਾਰਟੀ ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਵੀਰਵਾਰ ਨੂੰ ਲੁਧਿਆਣਾ ਦੇ ਸਰਕਿਟ ਹਾਊਸ 'ਚ ਇੱਕ ਪ੍ਰੈਸ ਕਾਨਫਰੰਸ ਕਰਕੇ ਪਰਮਿੰਦਰ ਨੇ ਕਿਹਾ ਕਿ ਇੱਕ ਮਹੀਨੇ ਤੋਂ ਵੱਧ ਸਮੇਂ ਤੋਂ ਪੰਜਾਬ ਦੇ ਲੋਕ, ਖਾਸ ਕਰਕੇ ਗੁਆਂਢੀ ਸੂਬਿਆਂ ਹਿਮਾਚਲ ਅਤੇ ਉੱਤਰਾਖੰਡ ਨਾਲ ਲੱਗਦੇ ਸਰਹੱਦੀ ਜ਼ਿਲ੍ਹੇ ਰਾਵੀ ਅਤੇ ਬਿਆਸ ਦੁਆਰਾ ਪੈਦਾ ਕੀਤੀ ਤਬਾਹੀ ਤੋਂ ਪਰੇਸ਼ਾਨ ਨੇ ਅਤੇ ਹੁਣ ਸਤਲੁਜ ਦੀ ਮਾਰ ਨੇ ਬਾਕੀ ਜ਼ਿਲ੍ਹਿਆਂ ਨੂੰ ਵੀ ਆਪਣੀ ਲਪੇਟ 'ਚ ਲੈ ਲਿਆ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੂੰ ਸ਼ੁਰੂਆਤੀ ਸੰਕਟ 'ਚ ਹੀ ਪੰਜਾਬ ਵੱਲ ਮਦਦ ਦਾ ਹੱਥ ਵਧਾਉਣਾ ਚਾਹੀਦਾ ਸੀ ਅਤੇ ਦੇਸ਼ ਦੇ ਅੰਨਦਾਤਾ ਨੂੰ ਪੂਰੀ ਸਹਾਇਤਾ ਦੇ ਕੇ ਉਹਨਾਂ ਦਾ ਦੁੱਖ ਸਾਂਝਾ ਕਰਨਾ ਚਾਹੀਦਾ ਸੀ, ਪਰ ਦਿਲ ਬਹੁਤ ਦੁਖੀ ਹੋਇਆ ਜਦੋਂ ਕੇਂਦਰ ਸ਼ਾਸਕਾਂ ਨੇ ਅਫਗਾਨਿਸਤਾਨ 'ਚ ਭੂਚਾਲ 'ਚ ਹੋਈਆਂ ਮੌਤਾਂ ਤੇ ਟਵੀਟ ਕਰਕੇ ਦੁੱਖ ਪ੍ਰਗਟ ਕੀਤਾ ਅਤੇ ਹੜ੍ਹਾਂ ਤੇ ਦੁੱਖ ਪ੍ਰਗਟ ਕਰਨ ਲਈ ਜੰਮੂ ਗਏ ਨੇ। ਉਹਨਾਂ ਪੀੜਤਾਂ ਦਾ ਪੂਰਾ ਧਿਆਨ ਰੱਖਿਆ, ਉਹਨਾਂ ਦੇ ਦਰਦ ਨੂੰ ਸਮਝਿਆ ਤੇ ਰਾਹਤ ਪ੍ਰਦਾਨ ਕੀਤੀ, ਪਰ ਇਸ ਹੜ੍ਹ 'ਚ ਕਰੋੜਾਂ ਰੁਪਏ ਦੀਆਂ ਫਸਲਾਂ ਤਬਾਹ ਹੋਣ, ਕਈ ਘਰ ਢਹਿ ਜਾਣ, ਜ਼ਮੀਨਾਂ ਖਤਮ ਹੋਣ, ਘਰੇਲੂ ਸਮਾਨ ਬਰਬਾਦ ਹੋਣ, ਪਸ਼ੂਆਂ ਦੇ ਨੁਕਸਾਨ ਅਤੇ ਕਈ ਮਨੁੱਖੀ ਜਾਨਾਂ ਜਾਣ ਦੇ ਬਾਵਜੂਦ ਅਫਸੋਸ ਦਾ ਇੱਕ ਵੀ ਸ਼ਬਦ ਨਹੀਂ ਬੋਲਿਆ ਗਿਆ। ਇਸ ਤੋਂ ਇਲਾਵਾ ਅਸਤੀਫਾ ਦਿੰਦੇ ਹੋਏ ਆਗੂ ਨੇ ਕੀ ਕੁਝ ਆਖਿਆ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਪੰਜਾਬ ਦੇ ਹਾਲਾਤ ਇੰਨੇ ਕੁ ਗੰਭੀਰ ਹੋ ਚੁੱਕੇ ਨੇ ਬਾੜ੍ਹ ਕਰਕੇ ਕਿ ਪਹਿਲਾਂ ਤਾਂ ਦੋ ਪਾਸੇ ਦੇ ਦਰਿਆ ਦਾ ਹੀ ਮਾਰ ਸੀਗੀ, ਹੁਣ ਸਤਲੁਜ ਵੀ ਆਪਣੀ ਪੂਰੀ ਮਾਰ ਪੰਜਾਬ ਨੂੰ ਮਾਰ ਰਿਹਾ ਹੈ। ਔਰ ਇਹ ਇਸ ਹਾਲਾਤ ਦੇ ਵਿੱਚ ਪੰਜਾਬ ਤਰਾਹੀ ਤਰਾਹੀ ਕਰ ਰਿਹਾ ਹੈ ਔਰ ਸਾਡੀ ਸੈਂਟਰ ਸਰਕਾਰ ਐਸੀ ਬੇਰੁਖੀ ਇਹਨਾਂ ਦੇ ਮਨ 'ਚ ਆਈ ਹੋਈ ਹੈ ਕਿ ਅੱਜ ਮੈਨੂੰ ਪੰਜਾਬ ਭਾਜਪਾ ਦਾ ਮੀਡੀਆ ਪੈਨਲਿਸਟ ਹੋਣ ਦੇ ਬਾਵਜੂਦ ਬੜਾ ਦੁੱਖ ਹੋ ਰਿਹਾ ਸੀ। ਲੋਕ ਪੁੱਛਦੇ ਸੀ ਸਾਨੂੰ ਕਿ ਯਾਰ ਤੁਸੀਂ ਕਿੱਥੇ, ਕਿੱਥੇ ਤੁਹਾਡਾ ਸਰਕਾਰ, ਤੁਸੀਂ ਕੋਈ ਕਿਸੇ ਹੋਰ ਕੰਟਰੀ ਦੇ ਵਿੱਚ ਵਿਪਦਾ ਆਉਂਦੀ ਹੈ, ਠਾ ਟਵੀਟ ਵੀ ਹੁੰਦਾ, ਉੱਤੇ ਹੈਲਪ ਵੀ ਅਸੀਂ ਭੇਜ ਦਿੰਦੇ ਹਾਂ। ਅੱਜ ਤੁਹਾਡਾ ਆਪਣਾ ਪੰਜਾਬ, ਤੁਹਾਡੀ ਜਨਮ ਭੂਮੀ ਔਰ ਤੁਹਾਡੇ ਆਪਣੇ ਭਾਈਚਾਰਾ ਅੱਜ ਪੀੜਿਤ ਹੈ ਤੇ ਤੁਹਾਡਾ ਤਾਂ ਕੋਈ ਰੋਲ ਹੀ ਨਜ਼ਰ ਨਹੀਂ ਆ ਰਿਹਾ। ਤੇ ਮਨ 'ਚ ਬੜੀ ਪੀੜਾ ਇਸ ਨੂੰ ਲੈ ਕੇ ਹੋਈ ਕਿ ਅਸੀਂ ਬੇਨਤੀ ਵੀ ਕੀਤੀ, ਮੈਂ ਉੱਪਰ ਵੀ ਗੱਲ ਕੀਤੀ ਪਾਰਟੀ ਦੇ ਵਿੱਚ, ਤੇ ਸਾਡੇ ਪੰਜਾਬ ਦੇ ਵਿੱਚ ਵੀ ਲੀਡਰਸ਼ਿਪ ਨੇ ਕੋਈ ਹੁੰਗਾਰਾ ਨਹੀਂ ਦਿੱਤਾ ਕਿ ਅਸੀਂ ਜਾ ਕੇ ਪੀੜਤਾਂ ਦੇ ਨਾਲ ਖੜੀਏ।
ਕੋਈ ਸਹਿਯੋਗ ਨਹੀਂ ਮਿਲ ਰਿਹਾ ਤੁਹਾਡੇ ਸੈਂਟਰ ਨੂੰ।
ਕੋਈ ਐਸਾ ਕੋਈ ਮੂਵਮੈਂਟ ਹੀ ਨਹੀਂ, ਕੋਈ ਨਿਰਦੇਸ਼ ਹੀ ਨਹੀਂ। ਜੇ ਕੋਈ ਨਿਰਦੇਸ਼ ਨਹੀਂ ਹੈ ਤੇ ਫਿਰ ਅਸੀਂ ਜੇ ਆਪਣੇ ਲੈਵਲ ਤੇ ਕੁਝ ਕਰਨਾ ਚਾਹੁੰਦੇ ਹਾਂ, ਕੁਝ ਕਰਨਾ ਚਾਹੁੰਦੇ, ਤਾਂ ਫਿਰ ਅਸੀਂ ਸੋਚਦੇ ਹਾਂ ਕਿ ਅਸੀਂ ਇਹ ਜਿਹੜੀਆਂ ਜੰਜੀਰਾਂ ਪਾ ਕੇ ਕਰੀਏ। ਇਸ ਲਈ ਮੈਂ ਆਪਣੇ ਜਿਹੜਾ ਮੈਂ ਪੈਨਲਿਸਟ ਦਾ ਮੇਰੇ ਕੋਲ ਅਹੁਦਾ ਹੈ, ਮੈਂ ਉਹ ਤੋਂ ਸਦੱਸਤਾ ਦਾ ਅਸਤੀਫਾ ਦੇ ਰਿਹਾ ਔਰ ਤਾਂ ਕਿ ਪੰਜਾਬ ਦੇ ਵਿੱਚ ਅਸੀਂ ਜਿਹੜੇ ਜੁੜੇ ਸੀ ਬੀਜੇਪੀ ਨਾਲ, ਜਜ਼ਬਾਤ ਨਾਲ ਜੁੜੇ ਸੀ, ਉਦੋਂ ਸਾਨੂੰ ਕੋਈ ਰਾਜਨੀਤਿਕ ਮਨਸ਼ਾ ਨਹੀਂ ਸੀ ਕਿ ਇਹ ਚਾਹੀਦਾ ਜਾਂ ਉਹ ਚਾਹੀਦਾ, ਨਾ ਕੋਈ ਅਸੀਂ ਸ਼ਰਤਾਂ ਰੱਖੀਆਂ। ਸਾਰਿਆਂ ਨੂੰ ਪਤਾ ਹੈ ਕਿ ਮੈਂ ਅੱਤਵਾਦ ਵੇਲੇ ਵੀ ਜ਼ਮੀਨੀ ਲੜਾਈ ਲੜੀ ਹੈ ਤੇ ਅੱਤਵਾਦੀਆਂ ਨੇ ਮੇਰੇ ਤੇ ਦੋ ਵਾਰੀ ਟੈਰਰਿਸਟ ਅਟੈਕ ਕੀਤੇ, ਲੇਕਿਨ ਉਹਦੇ ਬਾਵਜੂਦ ਅਸੀਂ ਇੱਕ ਗਨਮੈਨ ਵੀ ਆਪਣੇ ਕੋਲ ਨਹੀਂ ਰੱਖਿਆ। ਕਰੋਨਾ ਤੋਂ ਬਾਅਦ ਸਾਰਾ ਕੁਝ ਵਾਪਸ ਕਰਤਾ ਔਰ ਲੋਕਾਂ ਨੇ ਸਿਆਸਤ ਦੇ ਵਿੱਚ ਇਹ ਵੀ ਕਿਹਾ ਕਿ ਬੀਜੇਪੀ 'ਚ ਗਨਮੈਨਾਂ ਕਰਕੇ ਆਉਂਦੇ, ਲੇਕਿਨ ਅਸੀਂ ਆਪਣੇ ਆਪ ਨੂੰ, ਆਪਣੀ ਜ਼ਮੀਰ ਨੂੰ ਜਾਣਦੇ ਹਾਂ ਤੇ ਸਾਰੇ ਪਬਲਿਕ ਜਾਣਦੀ ਹੈ ਕਿ ਅਸੀਂ ਹਮੇਸ਼ਾ ਸਿਧਾਂਤਾਂ ਨੂੰ ਲੈ ਕੇ ਕੁਝ ਪ੍ਰਿੰਸੀਪਲ ਨੂੰ ਆਪਣੇ ਬਣਾ ਕੇ ਕੀਤੇ ਆ ਔਰ ਆਪਣੇ ਪ੍ਰਿੰਸੀਪਲ ਔਰ ਸਿਧਾਂਤਾਂ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਅੱਜ ਵੀ ਅਫਸੋਸ ਹੋ ਰਿਹਾ ਕਿ ਸਾਡਾ ਅੰਨਦਾਤਾ ਜਿਹੜਾ ਉਹਦੇ ਪਸ਼ੂ ਮਰ ਰਹੇ ਨੇ, ਖੇਤੀ ਉਜੜ ਗਈ ਹੈ, ਘਰ-ਬਾਰ ਛੱਤ ਵਹਿ ਗਈ ਹੈ ਪਾਣੀ ਦੇ ਵਿੱਚ, ਤੇ ਉਹਨੂੰ ਰਾਹਤ ਦੇਣ ਦੀ ਬਜਾਏ ਜਿਹੜਾ ਵੱਡਾ ਹੱਥ ਹੈ ਉਹ ਸਿਰਫ ਉਪਚਾਰਿਕਤਾ ਨਿਭਾਉਣ, ਸਾਡੇ ਚਾਹੇ ਕੇਂਦਰ ਦੇ ਮੰਤਰੀ ਨੇ, ਹੋਰ ਨੇ, ਉਹ ਹਰ ਗੱਲ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਨਜ਼ਰ ਆਉਂਦੇ ਸੀ। ਆ ਹੁਣ ਇੰਨੀ ਦੇਰ ਹੋ ਗਈ ਹੈ, ਸਾਨੂੰ ਕਿਤੇ ਨਜ਼ਰ ਹੀ ਨਹੀਂ ਆ ਰਹੇ। ਇਹ ਫੋਟੋ ਸੈਸ਼ਨ ਬਣਾ ਦਿੱਤਾ ਹੈ। ਇਸ ਲਈ ਅੱਜ ਪੀੜਾ ਹੁੰਦੀ ਹੈ ਆਪਣੇ ਉਹ ਪੰਜਾਬੀ ਭਰਾਵਾਂ ਨੂੰ ਦੇਖਦੇ ਹੋਏ। ਜੇ ਰਾਸ਼ਟਰਵਾਦ ਦੀ ਗੱਲ ਆਉਂਦੀ ਹੈ ਤੇ ਸਾਡੀ ਜਨਮ ਭੂਮੀ ਹੈ ਪੰਜਾਬ, ਤੇ ਪੰਜਾਬੀਅਤ ਸਾਡੇ ਭਰਾ ਨੇ, ਪੰਜਾਬੀਅਤ ਦੇ ਨਾਲ ਜੁੜੇ ਹੋਏ ਨੇ। ਸਾਡੇ ਅੱਜ ਹਾਲੀਵੁੱਡ, ਬਾਲੀਵੁੱਡ, ਹੋਰ ਕਲਾਕਾਰ, ਸਾਰੇ NRI ਭਰਾ, NGO, ਜਿਹੜੇ ਹੋਰ ਪੰਜਾਬੀ ਸਾਡੇ ਬੈਠੇ ਨੇ, ਉਹ ਸਾਰੇ ਕਿਤੇ ਨਾ ਕਿਤੇ ਸਾਨੂੰ ਵੀ ਪੁੱਛਦੇ ਨੇ ਕਿ ਦੱਸੋ ਯਾਰ, ਕਿਹਦੀ ਕੀ ਮਦਦ ਕਰੀਏ, ਦੱਸੋ ਕਿਹਦਾ ਕੀ ਕਰੀਏ।
ਸਰ, ਕਿਹਨੂੰ ਭੇਜਿਆ ਜੀ ਅਸਤੀਫਾ ਤੁਸੀਂ?
ਮੈਂ ਅਸਤੀਫਾ ਆਪਣੇ ਪੰਜਾਬ ਦੇ ਪ੍ਰਧਾਨ ਨੂੰ ਹੀ ਭੇਜਣਾ ਜੀ, ਉਹਨਾਂ ਨੂੰ ਭੇਜਿਆ। ਤੇ ਦੇਖੋ, ਇਹ ਗੱਲਾਂ ਇਸ ਟਾਈਮ ਰਾਜਨੀਤੀ ਦੀਆਂ ਨਹੀਂ।
ਸਰ, ਮਨਜ਼ੂਰ ਹੋ ਗਿਆ ਤੁਹਾਡਾ?
ਮੈਨੂੰ ਇਹ ਨਹੀਂ ਹੈ ਕਿ ਮਨਜ਼ੂਰ ਹੈ ਜਾਂ ਮੈਂ ਇਹ ਕਰਨਾ।
ਉਧਰ ਹੀ ਇਸ ਤੇ ਤਿੱਖੀ ਪ੍ਰਤੀਕਿਰਿਆ ਦਿੰਦੇ ਹੋਏ ਆਪ ਪੰਜਾਬ ਨੇ ਵੀ ਵੀਡੀਓ ਸਾਂਝੀ ਕਰਕੇ ਲਿਖਿਆ ਕਿ ਮੋਦੀ ਸਰਕਾਰ ਵੱਲੋਂ ਹੜ੍ਹਾਂ ਦੇ ਸੰਕਟ 'ਚ ਪੰਜਾਬ ਨੂੰ ਨਜ਼ਰਅੰਦਾਜ਼ ਕਰਨ ਤੋਂ ਨਾਰਾਜ਼ ਭਾਜਪਾ ਲੀਡਰ ਨੇ ਪਾਰਟੀ ਛੱਡ ਦਿੱਤੀ ਹੈ।